ਫਿਰ ਬਣਾਉਣਾ ਮੈਂ ਥੋੜ੍ਹਾ। ਇਹ ਖੂਹੀ ਪਵਿੱਤਰ ਖੂਹੀ 16ਵੀਂ ਸਦੀ ਵਿੱਚ ਸ੍ਰੀ ਗੁਰੂ ਅੰਗਦ ਦੇਵ ਜੀ ਦੇ ਵੇਲੇ ਦੀ ਬਣੀ ਹੋਈ ਹੈ ਤੇ ਗੁਰੂ ਸਾਹਿਬ ਦੇ ਮਹਿਲ ਮਾਤਾ ਖੀਵੀ ਜੀ ਇਸ ਪਵਿੱਤਰ ਖੂਹੀ ਦਾ ਜਲ ਗੁਰੂ ਕੇ ਲੰਗਰ ਵਾਸਤੇ ਵਰਤਦੇ ਸਨ। ਇਹ ਖੂਹੀ ਹੈ ਜਿਹੜੀ ਇਹ ਖੂਹੀ ਹੈ ਜਿਹੜੀ 1600 ਸਦੀ, 16ਵੀਂ ਸਦੀ ਦੀ ਖੂਹੀ ਹੈ, ਜਿਹੜੀ ਮਾਤਾ ਖੀਵੀ ਜੀ ਲੰਗਰ ਵਾਸਤੇ ਇੱਥੋਂ ਜਲ ਵਰਤਦੇ ਹੁੰਦੇ ਸੀ। ਇਹ ਖੂਹੀ ਹੈ। ਇਸ ਬੋਰਡ ਦੇ ਉੱਤੇ ਇਹਦਾ ਇਤਿਹਾਸ ਵੀ ਲਿਖਿਆ ਤੇ ਇਹ ਮਾਤਾ ਜੀ ਨਾਂ ਤੇ ਖੂਹੀ ਹੈ।